ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ MG company ਦੀ WindsorEV ਕਾਰ। ਇਹ ਕਾਰ ਬਹੁਤ ਹੀ ਲਗਜ਼ਰੀ ਕਾਰ ਹੈ। ਜੇ ਤੁਸੀਂ ਵੀ ਇਹ ਕਾਰ ਖਰੀਦਣਾ ਚਾਹੁੰਦੇ ਹੋ ਤਾਂ MG ਦੇ ਸ਼ੋਰੂਮ ਜ਼ਰੂਰ ਵਿਜ਼ਿਟ ਕਰੋ ਜੀ। MG ਦੇ ਸ਼ੋਰੂਮ ਦੀ ਲੋਕੇਸ਼ਨ ਹੈ ਜੀ ਪਟਿਆਲਾ ਵਿਖੇ। ਜਦੋਂ ਆਪਾਂ ਪਟਿਆਲਾ ਤੋਂ Rajpura ਰੋਡ ਵੱਲ ਜਾਂਦੇ ਹਾਂ, ਬਹਾਦਰਗੜ੍ਹ ਆਉਂਦਾ ਹੈ। ਬਹਾਦਰਗੜ੍ਹ ਟੱਪ ਕੇ ਟੋਲ ਪਲਾਜ਼ਾ ਤੋਂ ਪਹਿਲਾਂ ਇਹ ਸ਼ੋਰੂਮ ਆਉਂਦਾ ਹੈ। ਸ਼ੋਰੂਮ ਦੀ ਡੀਲਿੰਗ ਬਹੁਤ ਵਧੀਆ ਹੈ, ਸਾਰਾ ਹੀ ਸਟਾਫ ਬਹੁਤ ਵਧੀਆ ਹੈ, ਬਹੁਤ ਵਧੀਆ ਰਿਸਪੈਕਟ ਕੀਤੀ ਜਾਂਦੀ ਹੈ। ਹਾਂਜੀ, ਮੈਂ ਸਪੈਸ਼ਲ thanks Raghav sir ਜੀ ਦਾ ਕਰਦਾ, ਵੈਰੀ ਨਾਈਸ ਪਰਸਨ। ਜੇ ਤੁਸੀਂ ਵੀ ਕੋਈ MG ਦੀ ਕਾਰ ਖਰੀਦਣਾ ਚਾਹੁੰਦੇ ਹੋ ਤਾਂ ਸ਼ੋਰੂਮ ਵਿਖੇ ਜ਼ਰੂਰ ਵਿਜ਼ਿਟ ਕਰੋ ਜੀ। ਆਓ ਜੀ, ਹੁਣ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਜੋ ਤੁਸੀਂ ਸਾਹਮਣੇ ਖੜੀ ਕਾਰ ਦੇਖ ਰਹੇ ਹੋ, ਇਹ mgwindsorev ਕਾਰ ਹੈ। EV ਮਤਲਬ ਇਲੈਕਟ੍ਰਿਕ ਵਹੀਕਲ, ਬਿਜਲੀ ਨਾਲ ਚੱਲਣ ਵਾਲੀ ਕਾਰ। MG company ਵੱਲੋਂ ਵਿੰਡਸਰ ਕਾਰ ਬਹੁਤ ਲਗਜ਼ਰੀ ਕਾਰ ਬਣਾਈ ਗਈ ਹੈ। ਆਓ ਆਪਾਂ ਇਸ ਦੀ ਕੀ ਤੋਂ ਸ਼ੁਰੂ ਕਰਦੇ ਹਾਂ। ਕੀ ਇਸ ਦੀ ਬਹੁਤ ਲਗਜ਼ਰੀ ਤੇ ਘੈਂਟ ਕੀ ਬਣਾਈ ਗਈ ਆ। ਇਸ ਦੀ ਜੋ ਚਾਬੀ ਆ, ਉਹਦੇ ਉੱਤੇ ਆਪਾਂ ਨੂੰ MG ਦਾ ਲੋਗੋ ਮਿਲ ਜਾਂਦਾ ਤੇ ਨਾਲ ਹੀ ਆਪਾਂ ਨੂੰ ਲੌਕ ਅਨਲੌਕ ਵਾਲੇ ਬਟਨ ਤੇ ਡਿੱਗੀ ਓਪਨ ਕਰਨ ਦਾ ਵੀ ਬਟਨ ਇਸ ਦੀ ਕੀ ਤੇ ਮਿਲ ਜਾਂਦਾ ਹੈ, ਜੋ ਕਿ ਇੱਕ ਬਹੁਤ ਵਧੀਆ ਤੇ ਲਗਜ਼ਰੀ ਕੀ ਹੈ ਇਸ ਕਾਰ ਦੀ। ਜਿਹੜਾ ਇਹ ਕਲਰ ਹੈ, ਇਹ ਵਾਈਟ ਕਲਰ ਆ ਤੇ ਟੌਪ ਮਾਡਲ ਖੜੀ ਹੈ, ESSENCE MODEL। ਇਸ ਕਾਰ ਦੇ ਆਪਾਂ ਫਰੰਟ ਲੁੱਕ ਦੀ ਗੱਲ ਕਰੀਏ, ਬਹੁਤ ਹੀ ਵਧੀਆ ਤੇ ਸ਼ਾਨਦਾਰ ਇਸ ਕਾਰ ਦਾ ਫਰੰਟ ਲੁੱਕ ਬਣਾਇਆ ਗਿਆ। ਇਸ ਕਾਰ ਦੇ ਵਿੱਚ ਆਪਾਂ ਨੂੰ star streak LED front positioning lamps ਮਿਲ ਜਾਂਦੇ ਹਨ, DRLs ਮਿਲ ਜਾਂਦੇ ਹਨ, LED projector headlamps, LED day time running lights ਤੇ ਇਸ ਕਾਰ ਦੇ ਵਿੱਚ LED ਆਪਾਂ ਨੂੰ ਹੈਡਲੈਂਪਸ ਮਿਲ ਜਾਂਦੇ ਹਨ, ਜੋ ਕਿ ਇਸ ਕਾਰ ਦੀ ਲੁੱਕ ਨੂੰ ਬਹੁਤ ਵਧੀਆ ਬਣਾਉਂਦੇ ਹਨ। ਰਾਤ ਦੇ ਸਮੇਂ ਆਪਾਂ ਨੂੰ ਸੜਕਾਂ ਤੇ ਰੋਡ ਦੇ ਉੱਤੇ ਬਹੁਤ ਹੀ ਵਧੀਆ ਇਸ ਕਾਰ ਦੀ ਲਾਈਟ ਆਪਾਂ ਨੂੰ ਮਿਲ ਜਾਂਦੀ ਆ। ਇਸ ਕਾਰ ਦੀ ਜੋ ਫਰੰਟ ਲੁੱਕ ਆ, ਬਹੁਤ ਸੋਹਣੀ ਬਣਾਈ ਗਈ ਆ। ਫਰੰਟ ਤੇ ਕੈਮਰਾ ਮਿਲ ਜਾਂਦਾ ਆਪਾਂ ਨੂੰ, MG ਦਾ ਲੋਗੋ ਮਿਲ ਜਾਂਦਾ, ਜੋ ਕਿ ਇਸ ਕਾਰ ਦੀ ਲੁੱਕ ਨੂੰ ਹੋਰ ਵਧੀਆ ਸ਼ਾਨਦਾਰ ਬਣਾਉਂਦਾ ਤੇ ਕਾਫੀ ਵਧੀਆ ਸੋਹਣੀ ਡਿਜ਼ਾਈਨ ਕੀਤੀ ਗਈ ਆ। ਕਾਫੀ ਵਧੀਆ ਬਲੈਕ ਦੇ ਵਿੱਚ ਫਰੰਟ ਤੇ ਫਿਨਿਸ਼ਿੰਗ ਆ। ਗ੍ਰਿਲ ਵੀ ਆਪਾਂ ਨੂੰ ਬਲੈਕ ਦੇ ਵਿੱਚ ਮਿਲ ਜਾਂਦੀ ਆ। ਕਾਫੀ ਵਧੀਆ ਕ੍ਰੋਮਿੰਗ 'ਚ ਫਿਨਿਸ਼ਿੰਗ ਕੀਤੀ ਗਈ ਹੋਈ ਆ ਤੇ ਕਾਫੀ ਸੋਹਣੀ ਸੁੰਦਰ ਕਾਰ ਬਣਾਈ ਗਈ ਆ। ਕਾਫੀ ਉੱਚੀ ਕਾਰ ਆ, ਲਗਜ਼ਰੀ ਕਾਰ ਆ। ਕਾਫੀ ਵਧੀਆ ਇਸ ਕਾਰ ਦੇ ਵਿੱਚ ਫੀਚਰ ਹਨ। ਐਰੋਗਲਾਈਡ ਡਿਜ਼ਾਈਨ ਇਸ ਕਾਰ ਦੀ ਲੁੱਕ ਨੂੰ ਬਹੁਤ ਹੀ ਸੁੰਦਰ ਬਣਾਉਂਦਾ ਹੈ। ਬਹੁਤ ਹੀ ਵਧੀਆ ਡਿਜ਼ਾਈਨ ਕੀਤੀ ਗਈ ਹੈ ਇਹ ਕਾਰ।
ਕਾਫੀ ਵਧੀਆ ਗਰਾਊਂਡ ਕਲੀਅਰੈਂਸ ਮਿਲ ਜਾਂਦੀ ਹੈ ਇਸ ਕਾਰ ਦੇ ਵਿੱਚ। ਤੇ ਜੋ ਇਹਦੀ ਫਰੰਟ ਗ੍ਰਿਲ ਆ, ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਦੇ ਵਿੱਚ ਕਾਫੀ ਸੁੰਦਰ ਲੱਗਦੀ ਆ। ਤੁਹਾਨੂੰ ਪਤਾ ਹੀ ਆ, MG company ਹਮੇਸ਼ਾ ਹੀ ਆਪਣੀਆਂ ਕਾਰਾਂ ਦੇ ਵਿੱਚ ਬਹੁਤ ਵਧੀਆ ਪ੍ਰੋਡਕਟ ਯੂਜ਼ ਕਰਦੀ ਆ। ਬਹੁਤ MG company ਹਮੇਸ਼ਾ ਹੀ ਲਗਜ਼ਰੀ ਕਾਰਾਂ ਬਣਾਉਂਦੀ ਹੈ। ਕਾਫੀ ਵਧੀਆ ਇਸ ਕਾਰ ਦਾ ਫਰੰਟ ਤੇ ਆਪਾਂ ਨੂੰ ਸ਼ੀਸ਼ਾ ਮਿਲ ਜਾਂਦਾ, ਕਾਫੀ ਸੋਹਣਾ ਤੇ ਸੁੰਦਰ ਸ਼ੀਸ਼ਾ ਇਸ ਕਾਰ ਦਾ। ਰੇਨ ਸੈਂਸਿੰਗ ਵਾਈਪਰ ਮਿਲ ਜਾਂਦੇ ਹਨ ਆਪਾਂ ਨੂੰ ਇਸ ਕਾਰ ਦੇ ਵਿੱਚ। ਜੇ ਆਪਾਂ ਇਸ ਕਾਰ ਦੇ ਸਾਈਡ ਪ੍ਰੋਫਾਈਲ ਦੀ ਗੱਲ ਕਰੀਏ, ਸਾਈਡ ਪ੍ਰੋਫਾਈਲ ਵੀ ਇਸ ਦੀ ਕਾਫੀ ਵਧੀਆ ਹੈ। ਆਪਾਂ ਇਸ ਦੇ ਅਲਾਏ ਵੀਲਾਂ ਦੀ ਗੱਲ ਕਰੀਏ ਤਾਂ ਆਪਾਂ ਨੂੰ ਇਸ ਵਿੱਚ ਡਾਇਮੰਡ ਕੱਟ R18 alloy wheel ਮਿਲ ਜਾਂਦੇ ਹਨ, ਜੋ ਕਿ ਬਹੁਤ ਵਧੀਆ ਇਸ ਕਾਰ ਦੇ ਅਲਾਏ ਵੀਲ ਹਨ। ਤੁਸੀਂ ਲੁੱਕ ਚੈੱਕ ਕਰੋ ਕਾਰ ਦੀ, ਕਿੰਨੀ ਸੁੰਦਰ ਲੁੱਕ ਆ ਇਸ ਕਾਰ ਦੀ, ਕਾਫੀ ਸੋਹਣੀ ਕਾਰ ਆ ਇਹ। ਹੁਣ ਆਪਾਂ ਤੁਹਾਨੂੰ ਇਸ ਕਾਰ ਦੀ ਗਰਾਊਂਡ ਕਲੀਅਰੈਂਸ ਬਾਰੇ ਦੱਸਦਾ ਹਾਂ। ਇਸ ਕਾਰ ਦੀ ਗਰਾਊਂਡ ਕਲੀਅਰੈਂਸ ਬਹੁਤ ਵਧੀਆ ਹੈ, 186 mm, 186 mm ਆਪਾਂ ਨੂੰ ਇਸ ਕਾਰ ਦੀ ਗਰਾਊਂਡ ਕਲੀਅਰੈਂਸ ਮਿਲ ਜਾਂਦੀ ਹੈ, ਜੋ ਕਿ ਬਹੁਤ ਵਧੀਆ ਉੱਚੀ ਕਾਰ ਆ। ਕਾਫੀ ਵਧੀਆ ਇਸ ਵਿੱਚ ਆਪਾਂ ਨੂੰ ਉਚਾਈ ਮਿਲ ਜਾਂਦੀ ਹੈ ਇਸ ਕਾਰ ਦੀ, ਜੋ ਕਿ ਬਹੁਤ ਵਧੀਆ ਇਸ ਕਾਰ ਦੀ ਲੁੱਕ ਨੂੰ ਹੋਰ ਵੀ ਸ਼ਾਨਦਾਰ ਬਣਾਉਂਦੀ ਆ। ਜਿਹੜਾ ਇਸ ਕਾਰ ਦਾ ਵੀਲ ਬੈਲੈਂਸ ਆ, ਉਹ ਵੀ ਆਪਾਂ ਨੂੰ ਕਾਫੀ ਮਿਲ ਜਾਂਦਾ ਇਸ ਕਾਰ ਦੇ ਵਿੱਚ। 2700 mm ਇਸ ਕਾਰ ਦਾ ਵੀਲ ਬੈਲੈਂਸ ਮਿਲ ਜਾਂਦਾ। ਜੋ ਇਸ ਕਾਰ ਦੀ ਲੈਂਥ ਆ, ਉਹ ਆਪਾਂ ਨੂੰ 4295 mm ਮਿਲ ਜਾਂਦੀ ਆ। ਜਿਹੜੀ ਆਪਾਂ ਨੂੰ ਇਸਦੀ ਵਿਡਥ ਆ, ਚੌੜਾਈ, ਉਹ ਆਪਾਂ ਨੂੰ ਮੰਨ ਲਓ ਮਿਰਰ ਜਿਹੜੇ ਸ਼ੀਸ਼ੇ ਨੇ, ਸ਼ੀਸ਼ਿਆਂ ਦੇ ਨਾਲ ਆਪਾਂ ਨੂੰ ਜਿਹੜੇ ਸ਼ੀਸ਼ੇ ਨੇ ਡੋਰ ਤੇ, ਉਹਦੇ ਨਾਲ ਤਾਂ ਆਪਾਂ ਨੂੰ ਮਿਲ ਜਾਏ 2126 mm। ਜਿਹੜੀ ਬਿਨਾਂ ਉਹ ਤੋਂ ਆਪਾਂ ਨੂੰ ਮਿਲ ਜਾਂਦੀ ਹੈ ਸ਼ੀਸ਼ਿਆਂ ਤੋਂ, 1850 mm ਮਿਲ ਜਾਂਦੀ ਹੈ ਇਸ ਕਾਰ ਦੀ। ਜੋ ਇਸ ਦੀ ਹਾਈਟ ਆ, ਉਹ ਆਪਾਂ ਨੂੰ 1677 mm ਮਿਲ ਜਾਂਦੀ ਆ। ਹਾਈਟ ਵੀ ਬਹੁਤ ਵਧੀਆ ਇਸ ਕਾਰ ਦੀ ਤੇ ਬਾਕੀ ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਉੱਚੀ ਕਾਰ ਆ। ਇਸ ਕਾਰ ਦੀ ਬੈਕ ਪ੍ਰੋਫਾਈਲ ਦੀ ਗੱਲ ਕਰੀਏ ਆਪਾਂ, ਕਾਫੀ ਵਧੀਆ MG ਦਾ ਲੋਗੋ ਆ ਜਾਂਦਾ ਸੈਂਟਰ 'ਚ ਆਪਾਂ ਨੂੰ ਇਸ ਕਾਰ ਦੇ, ਤੇ ਵਿੰਡਸਰ ਦੀ ਬੈਜਿੰਗ ਆ ਜਾਂਦੀ ਆ, ਤੇ ਇੱਕ ਪਾਸੇ ਆਪਾਂ ਨੂੰ EV ਲਿਖਿਆ ਆ ਜਾਂਦਾ, ਤੇ ਪਾਰਕਿੰਗ ਸੈਂਸਰ ਆ ਜਾਂਦੇ, ਰਿਵਰਸ ਪਾਰਕਿੰਗ ਸੈਂਸਰ ਆ ਜਾਂਦੇ ਨੇ ਇਸ ਕਾਰ ਦੇ। ਕੈਮਰਾ ਮਿਲ ਜਾਂਦਾ ਬੈਕ ਤੇ ਆਪਾਂ ਨੂੰ, ਰਿਫਲੈਕਟਰ ਮਿਲ ਜਾਂਦੇ ਹਨ। ਤੇ ਬਾਕੀ ਕਾਫੀ ਵਧੀਆ ਫਿਨਿਸ਼ਿੰਗ ਆ। ਥੱਲੇ ਦੇਖੋ, ਬਲੈਕ ਤੇ ਕ੍ਰੋਮ ਦੇ ਵਿੱਚ ਕਾਫੀ ਵਧੀਆ ਆਪਾਂ ਨੂੰ ਫਿਨਿਸ਼ਿੰਗ ਮਿਲ ਜਾਂਦੀ ਆ। ਤੇ ਜਿਹੜਾ ਇਹਦਾ ਬੰਪਰ ਆਪਾਂ ਨੂੰ ਬੋਡੀ ਕਲਰ ਦੇ ਵਿੱਚ ਮਿਲ ਜਾਂਦਾ ਵਾਈਟ 'ਚ, ਤੇ ਕਾਫੀ ਸੋਹਣੀ ਲੁੱਕ ਆ। ਪਿੱਛੋਂ ਦੇਖੋ, ਕਾਫੀ ਜ਼ਬਰਦਸਤ ਲੁੱਕ ਆ ਇਸ ਕਾਰ ਦੀ, ਸੋਹਣੀ ਆ, ਕਾਫੀ ਘੈਂਟ ਗੱਡੀ ਆ, ਕਾਫੀ ਜ਼ਬਰਦਸਤ ਫੀਚਰ ਨੇ ਇਸ ਕਾਰ ਦੇ ਵਿੱਚ। ਤੇ ਪਿੱਛੇ ਆਪਾਂ ਨੂੰ ਇੱਥੇ ਕੈਮਰਾ ਮਿਲ ਜਾਂਦਾ ਤੇ ਅਸੀਂ ਨੰਬਰ ਪਲੇਟ ਲਗਾ ਸਕਦੇ ਹਾਂ। ਤੇ ਦੇਖੋ ਤੁਸੀਂ ਲੁੱਕ ਚੈੱਕ ਕਰੋ ਗੱਡੀ ਦੀ, ਕਿੰਨੀ ਸੋਹਣੀ ਲੁੱਕ ਆ, ਬਹੁਤ ਘੈਂਟ ਆ, ਖਿੱਚਦੀ ਆ ਪਿੱਛੋਂ ਵੀ, ਮਤਲਬ ਵਧੀਆ ਲੱਗਦੀ ਆ ਗੱਡੀ ਦੀ। ਐਂ ਨਹੀਂ ਹੈਗਾ ਵੀ ਕੋਈ ਕਿਸੇ ਤਰ੍ਹਾਂ ਦਾ ਉਹ ਹੋਊਗਾ, ਕਾਫੀ ਸੋਹਣੀ ਉੱਚੀ ਗੱਡੀ ਆ। ਤੇ ਹੁਣ ਆਪਾਂ ਇਸ ਕਾਰ ਦੀਆਂ ਪਿੱਛੇ ਬੈਕ ਦੀਆਂ ਲਾਈਟਾਂ ਦੀ ਗੱਲ ਕਰਦੇ ਹਾਂ, ਜੋ ਕਿ ਬਹੁਤ ਸੁੰਦਰ ਲਾਈਟਾਂ ਨੇ ਇਸ ਕਾਰ ਦੀਆਂ। Smart flow LED tail light, connected LED tail lamps, LED rear fog lamps।
ਇਹ ਕਾਰ ਪਿੱਛੋਂ ਵੀ ਬਹੁਤ ਸੁੰਦਰ ਬਣਾਈ ਗਈ ਆ, ਕਾਫੀ ਵਧੀਆ ਡਿਜ਼ਾਈਨ ਹੈ ਇਸ ਕਾਰ ਦਾ। ਬੈਕ ਤੋਂ ਕਾਫੀ ਸੋਹਣੀ ਲੱਗਦੀ ਆ, ਹਰ ਇੱਕ ਦਾ ਧਿਆਨ ਆਪਦੇ ਵੱਲ ਖਿੱਚਦੀ ਆ। ਕਾਫੀ ਘੈਂਟ ਕਾਰ ਆ। ਬੈਕ ਤੇ ਆਪਾਂ ਨੂੰ ਗਲਾਸ ਵਿੱਚ ਹੀ ਐਂਟੀਨਾ ਮਿਲ ਜਾਂਦਾ ਤੇ ਬੈਕ ਦੇ ਸ਼ੀਸ਼ੇ ਤੇ ਆਪਾਂ ਨੂੰ ਡਿਫਾਗਰ ਮਿਲ ਜਾਂਦੇ ਹਨ। ਇਸ ਕਾਰ ਵਿੱਚ ਜੋ ਮੋਟਰ ਯੂਜ਼ ਹੁੰਦੀ ਹੈ, ਉਹ electric motor permanent magnet synchronous motor ਹੈ। 100 ਕਿਲੋਵਾਟ ਦੀ ਇਹ ਮੋਟਰ ਹੈ। ਜੇ ਆਪਾਂ ਪਾਵਰ ਦੀ ਗੱਲ ਕਰੀਏ ਤਾਂ 136 PS ਇਸ ਦੀ ਪਾਵਰ ਮਿਲ ਜਾਂਦੀ ਹੈ। ਜੇ ਟਾਰਕ ਦੀ ਗੱਲ ਕਰੀਏ ਤਾਂ 200 NM ਆਪਾਂ ਨੂੰ ਇਸ ਕਾਰ ਵਿੱਚ ਕਾਫੀ ਵਧੀਆ ਜ਼ਬਰਦਸਤ ਮੋਟਰ ਮਿਲ ਜਾਂਦੀ ਹੈ, ਜਿਹਦੀ ਪਾਵਰ ਤੇ ਟਾਰਕ ਬਹੁਤ ਵਧੀਆ ਹੈ। ਹੁਣ ਆਪਾਂ ਇਸ ਕਾਰ ਦੀ ਬੈਟਰੀ ਦੀ ਗੱਲ ਕਰਦੇ ਹਾਂ। ਜੋ ਇਸ ਦੀ ਬੈਟਰੀ ਆ, ਉਹ ਆਪਾਂ ਨੂੰ 38 ਕਿਲੋਵਾਟ ਦੀ ਬੈਟਰੀ ਮਿਲ ਜਾਂਦੀ ਆ, ਜਿਸ ਦੀ ਰੇਂਜ ਹੁੰਦੀ ਆ ਕਾਰ ਦੀ, ਜੋ ਕਿਲੋਮੀਟਰ ਕੱਢਦੀ ਆ, ਤਾਂ ਆਪਾਂ ਨੂੰ 332 ਕਿਲੋਮੀਟਰ ਇੱਕ ਵਾਰੀ ਚਾਰਜ ਕਰਨ ਨਾਲ ਇਹ ਕਾਰ ਕੱਢ ਦਿੰਦੀ ਆ, ਜੋ ਕਿ ਬਹੁਤ ਵਧੀਆ ਰੇਂਜ ਆ, ਬਹੁਤ ਵਧੀਆ ਕਿਲੋਮੀਟਰ ਕੱਢ ਦਿੰਦੀ ਆ ਇੱਕ ਵਾਰੀ ਚਾਰਜ ਕਰਨ ਨਾਲ ਇਹ ਕਾਰ। MG Windsor EV ਕਾਰ ਦੀ ਜੋ ਬੈਟਰੀ ਆ, ਉਹਦੀ ਆਪਾਂ ਨੂੰ ਲਾਈਫ ਟਾਈਮ ਵਾਰੰਟੀ ਮਿਲ ਜਾਂਦੀ ਆ ਐਂਡ ਅਨਲਿਮਟਿਡ ਕਿਲੋਮੀਟਰਸ। ਜਿਹੜੇ ਇਸ ਕਾਰ ਦੇ ਵਿੱਚ ਆਪਾਂ ਨੂੰ ਪੁਆਇੰਟ ਮਿਲਦੇ ਨੇ ਚਾਰਜ ਲਾਉਣ ਵਾਸਤੇ, ਉਹ ਆਪਾਂ ਨੂੰ AC, DC ਦੋਹੇ ਪੁਆਇੰਟ ਮਿਲ ਜਾਂਦੇ ਨੇ, ਜਿੱਥੇ ਆਪਾਂ ਚਾਰਜ ਲਾਉਂਦੇ ਗੱਡੀ ਨੂੰ। ਤੇ ਜਿਹੜਾ ਆਪਣਾ ਇਸਦੇ ਟੌਪ ਮਾਡਲ ਆ, ਟੌਪ ਮਾਡਲ ਦੇ ਵਿੱਚ ਆਪਾਂ ਨੂੰ ਦੋ ਚਾਰਜਰ ਮਿਲਦੇ ਨੇ ਨਾਲ। ਇੱਕ ਤਾਂ ਆਪਾਂ ਇਸ ਦੇ ਕਾਰ ਦੇ ਵਿੱਚ ਰੱਖ ਸਕਦੇ ਹਾਂ ਚਾਰਜਰ, ਵੀ ਕਿਤੇ ਵੀ ਆਪਾਂ ਜਾਂਦੇ ਹਾਂ, ਆਪਾਂ ਚਾਰਜ ਲਗਾ ਸਕਦੇ ਹਾਂ, ਹੈ ਨਾ। ਤੇ ਬਾਕੀ ਜਿਹੜਾ ਦੂਸਰਾ ਚਾਰਜ ਆ, ਉਹ ਆਪਾਂ ਕਹਿੰਦੇ ਨੇ ਘਰਾਂ ਲਵਾ ਸਕਦੇ ਹਾਂ ਜਾਂ ਆਫਿਸ 'ਚ ਲਵਾ ਸਕਦੇ ਹਾਂ। ਤੇ ਜਿਹੜਾ ਕਹਿੰਦੇ ਨੇ ਆਪਾਂ ਨੂੰ ਦੋ ਚਾਰਜ ਮਿਲਦੇ, ਉਹਦੇ ਵਿੱਚ ਇੱਕ ਤਾਂ ਮਿਲਦਾ ਆਪਾਂ ਨੂੰ 3.3 ਕਿਲੋਵਾਟ ਦਾ ਤੇ ਦੂਸਰਾ ਮਿਲਦਾ ਆਪਾਂ ਨੂੰ 7.4 ਕਿਲੋਵਾਟ ਦਾ। ਤੇ ਜੇ ਆਪਾਂ ਕਿਤੇ ਮਤਲਬ ਕੁਛ ਖਾਣ ਲਈ ਰੁਕੇ ਹਾਂ ਜਾਂ ਕਿਤੇ ਮਤਲਬ ਆਪਾਂ ਜਿਹੜੇ ਬਾਹਰ ਆਪਾਂ ਨੂੰ ਚਾਰਜਰ ਪੁਆਇੰਟ ਮਿਲ ਜਾਂਦੇ ਨੇ ਰੋਡ ਦੇ ਉੱਤੇ, ਉਹ ਫਾਸਟ ਚਾਰਜਰ ਹੁੰਦੇ ਨੇ। ਤੇ ਉਹ ਫਾਸਟ ਚਾਰਜਰ ਆਪਾਂ ਨੂੰ ਮੰਨ ਕੇ ਚੱਲੋ ਵੀ 55 ਮਿੰਟ ਦੇ ਵਿੱਚ ਫੁੱਲ ਚਾਰਜ ਹੋ ਜੂਗੀ ਇਹ ਕਾਰ, ਜੋ ਕਿ ਬਹੁਤ ਵਧੀਆ ਗੱਲ ਆ, ਕਿਉਂਕਿ ਤੁਹਾਨੂੰ ਪਤਾ ਹੀ ਆ, ਜੇ ਆਪਾਂ ਕਿਸੇ ਰੈਸਟੋਰੈਂਟ 'ਤੇ ਵੀ ਰੁਕੇ ਜਾਂ ਕੁਛ ਖਾਣ ਪੀਣ ਲੱਗੇ ਤਾਂ ਵੀ ਆਪਣੀ ਗੱਡੀ ਫੁੱਲ ਚਾਰਜ ਹੋ ਜੂਗੀ ਕਾਫੀ ਵਧੀਆ ਸਮੇਂ ਦੇ ਵਿੱਚ। ਤੇ ਕਾਫੀ ਵਧੀਆ ਵੀ ਇਸ ਦੇ ਵਿੱਚ ਇਹਦੀ ਫਾਸਟ ਚਾਰਜਿੰਗ ਦੀ ਕਪੈਸਿਟੀ ਆ, ਜੋ ਕਿ ਬਹੁਤ ਵਧੀਆ ਜਲਦੀ ਚਾਰਜ ਹੋ ਜਾਂਦੀ ਹੈ ਇਹ ਕਾਰ। ਕਾਫੀ ਵਧੀਆ ਇਸ ਕਾਰ ਦੇ ਵਿੱਚ ਫੀਚਰ ਹਨ। ਆਓ ਜੀ, ਹੁਣ ਆਪਾਂ ਤੁਹਾਨੂੰ ਇਸ ਕਾਰ ਦੇ ਇੰਟੀਰੀਅਰ ਬਾਰੇ ਜਾਣਕਾਰੀ ਦਿੰਦੇ ਹਾਂ। ਜਦੋਂ ਆਪਾਂ ਇਸ ਕਾਰ ਦੇ ਨੇੜੇ ਆਉਂਦੇ ਹਾਂ ਤਾਂ ਆਟੋਮੈਟਿਕ ਅਨਲੌਕ ਕਾਰ ਹੋ ਜਾਂਦੀ ਹੈ। ਥੋੜ੍ਹਾ ਜਿਹਾ ਦੂਰ ਜਾਂਦੇ ਹਾਂ ਤਾਂ ਕਾਰ ਲੌਕ ਹੋ ਜਾਂਦੀ ਹੈ, ਪਰ ਕੀ ਆਪਣੇ ਕੋਲ ਹੋਣੀ ਚਾਹੀਦੀ ਹੈ, ਚਾਹੇ ਆਪਣੀ ਜੇਬ ਦੇ ਵਿੱਚ ਪਈ ਹੋਵੇ। ਜਦੋਂ ਕਾਰ ਅਨਲੌਕ ਹੁੰਦੀ ਹੈ ਤਾਂ ਜੋ ਸਮਾਰਟ ਫਲੱਸ਼ ਡੋਰ ਹੈਂਡਲਸ ਹਨ, ਉਹ ਬਾਹਰ ਆ ਜਾਂਦੇ ਹਨ ਤੇ ਜਦੋਂ ਕਾਰ ਲੌਕ ਹੁੰਦੀ ਹੈ ਤਾਂ ਇਸ ਦੇ ਜੋ ਫਲੱਸ਼ ਡੋਰ ਹੈਂਡਲ ਹਨ, ਆਟੋਮੈਟਿਕ ਅੰਦਰ ਚਲੇ ਜਾਂਦੇ ਹਨ, ਜੋ ਕਿ ਬਹੁਤ ਵਧੀਆ ਫੀਚਰ ਹੈ। ਇਸ ਕਾਰ ਨੂੰ ਹੋਰ ਵੀ ਇਹ ਸ਼ਾਨਦਾਰ ਬਣਾਉਂਦੇ ਹਨ। ਆਓ ਜੀ, ਹੁਣ ਦੇਖੋ ਤੁਸੀਂ ਇਸ ਕਾਰ ਦਾ ਇੰਟੀਰੀਅਰ, ਕਿੰਨਾ ਸ਼ਾਨਦਾਰ ਤੇ ਲਗਜ਼ਰੀ ਇੰਟੀਰੀਅਰ ਆ। ਕਿੰਨੀ ਜ਼ਬਰਦਸਤ ਡਿਸਪਲੇ ਲੱਗੀਆਂ ਹੋਈਆਂ ਹਨ ਇਸ ਕਾਰ ਦੇ ਵਿੱਚ। ਤੁਸੀਂ ਚੈੱਕ ਕਰੋ ਜੀ, ਗੱਡੀ ਕਿੰਨੀ ਲਗਜ਼ਰੀ ਅੰਦਰੋਂ, ਕਿੰਨੇ ਵਧੀਆ ਫੀਚਰ ਹਨ ਇਸ ਕਾਰ ਦੇ ਵਿੱਚ। ਸਟੀਅਰਿੰਗ ਚੈੱਕ ਕਰੋ ਜੀ, ਸਟੀਅਰਿੰਗ ਕਿੰਨਾ ਵਧੀਆ, ਕਿੰਨਾ ਜ਼ਬਰਦਸਤ ਆ, ਕਿੰਨੀ ਸੋਹਣੀ ਲੁੱਕ ਆ ਅੰਦਰੋਂ। ਸੀਟਾਂ ਚੈੱਕ ਕਰੋ ਜੀ, ਕਾਫੀ ਵਧੀਆ ਸੀਟਾਂ ਹਨ ਇਸ ਕਾਰ ਦੀਆਂ। ਇਸ ਕਾਰ ਦੀਆਂ ਜੋ ਸੀਟਾਂ ਹਨ, ਉਹ ਬਹੁਤ ਵਧੀਆ ਤੇ ਲਗਜ਼ਰੀ ਲੈਦਰ ਦੀਆਂ ਸੀਟਾਂ ਹਨ। ਜੋ ਇਸ ਦੀ ਫਰੰਟ ਸੀਟ ਡਰਾਈਵਰ ਸਾਈਡ ਵਾਲੀ ਆ, ਉਹ 6 ਵੇ ਪਾਵਰ ਐਡਜਸਟੇਬਲ ਸੀਟ ਆ। ਡਰਾਈਵਰ ਸੀਟ ਦੀਆਂ ਹਾਈਟ ਐਡਜਸਟਮੈਂਟ ਕਰ ਸਕਦੇ ਹਾਂ ਆਪਾਂ। ਫਰੰਟ ਦੋਵੇਂ ਸੀਟਾਂ, ਡਰਾਈਵਰ ਤੇ ਕੋ ਡਰਾਈਵਰ ਸੀਟਾਂ ਦੋਹੇ ਵੈਂਟੀਲੇਟਡ ਸੀਟਾਂ ਮਿਲ ਜਾਂਦੀਆਂ ਹਨ ਇਸ ਕਾਰ ਦੀਆਂ। ਇਸ ਕਾਰ ਦਾ ਇੰਟੀਰੀਅਰ ਕੇਨਾਈਟ ਬਲੈਕ ਇੰਟੀਰੀਅਰ ਹੈ। Royal touch gold interior highlights ਹਨ ਇਸ ਦੀ, ਜੋ ਕਿ ਇਸ ਕਾਰ ਦੀ ਲੁੱਕ ਨੂੰ ਹੋਰ ਜ਼ਿਆਦਾ ਸ਼ਾਨਦਾਰ ਤੇ ਅੰਦਰੋਂ ਬਹੁਤ ਲਗਜ਼ਰੀ ਸੁੰਦਰ ਇਸ ਕਾਰ ਨੂੰ ਇਸ ਦਾ ਇੰਟੀਰੀਅਰ ਬਣਾਉਂਦਾ ਹੈ। ਇਸ ਕਾਰ ਦਾ ਇੰਟੀਰੀਅਰ ਇੰਨਾ ਲਗਜ਼ਰੀ ਬਣਾਇਆ ਗਿਆ ਕਿ ਅੰਦਰ ਬਹਿ ਕੇ ਬਹੁਤ ਹੀ ਵਧੀਆ, ਜ਼ਿਆਦਾ ਘੈਂਟ ਫੀਲ ਹੁੰਦਾ। ਬਹੁਤ ਵਧੀਆ ਡਿਸਪਲੇ ਹਨ। ਇਹ ਦੇਖੋ, ਮੀਟਰ ਦੀ ਡਿਸਪਲੇ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਤੇ ਸੁੰਦਰ ਡਿਸਪਲੇ ਹੈ ਇਸ ਕਾਰ ਦੀ। ਜੋ ਇਹਦੀ ਟੱਚ ਸਕਰੀਨ ਆ ਜਾਂਦੀ ਆ, ਉਹ ਵੀ ਆਪਾਂ ਨੂੰ ਕਾਫੀ ਵਧੀਆ ਤੇ ਕਾਫੀ ਸੋਹਣੀ ਟੱਚ ਸਕਰੀਨ ਮਿਲਦੀ ਆ। ਅੰਦਰ ਬਹਿ ਕੇ ਵੀ ਲੱਗਦਾ ਵੀ ਹਾਂ, ਆਪਾਂ ਕਿਸੇ ਬਹੁਤ ਵਧੀਆ ਲਗਜ਼ਰੀ ਗੱਡੀ 'ਚ ਬੈਠੇ ਹਾਂ ਤੇ ਕਾਫੀ ਵਧੀਆ ਫੀਲ ਹੁੰਦਾ ਵਿੱਚ ਬਹਿ ਕੇ। ਕਾਫੀ ਵਧੀਆ ਤੇ ਐਨ ਸੋਲਿਡ ਕਾਰ ਬਣਾਈ ਗਈ ਆ। ਕਾਫੀ ਵਧੀਆ ਇਹਦੇ ਵਿੱਚ ਫੀਚਰ ਹਨ। ਕਾਫੀ ਵਧੀਆ ਇਸ ਦਾ ਡਿਜ਼ਾਈਨ ਕੀਤੀ ਗਈ ਹੈ ਇਹ ਕਾਰ। ਕਾਫੀ ਵਧੀਆ ਅੰਦਰੋਂ ਫੀਲ ਹੁੰਦਾ। ਇਹ ਆਪਣਾ ਚਾਰੇ ਪਾਵਰ ਵਿੰਡੋ ਦੇ ਬਟਨ ਆ ਜਾਂਦੇ ਨੇ, ਜੋ ਡੋਰ ਦੇ ਸ਼ੀਸ਼ੇ ਨੇ ਆਪਾਂ ਓਪਨ ਕਰਨ ਵਾਸਤੇ। ਤੇ ਕਾਫੀ ਵਧੀਆ ਦੇਖੋ, ਇੱਥੋਂ ਬਲੈਕ ਤੇ ਗੋਲਡਨ ਟੱਚ ਦੇ ਵਿੱਚ ਇਸ ਦਾ ਕਿੰਨੀ ਸੋਹਣੀ ਡੋਰ ਦੇ ਉੱਤੇ ਇਸ ਦੀ ਲੁੱਕ ਆ। ਕਾਫੀ ਵਧੀਆ ਆਪਾਂ ਨੂੰ ਫੀਲ ਕਰਾਉਂਦੀ ਆ ਅੰਦਰ ਬਹਿ ਕੇ ਕਿ ਹਾਂਜੀ, ਆਪਾਂ ਕਾਫੀ ਵਧੀਆ ਗੱਡੀ ਦੇ ਵਿੱਚ ਬੈਠੇ ਹਾਂ। ਇਸ ਕਾਰ ਵਿੱਚ ਸਪੇਸ ਬਹੁਤ ਵਧੀਆ ਹੈ, ਕਾਫੀ ਲਗਜ਼ਰੀ ਫੀਲ ਕਰਾਉਂਦੀ ਆ ਜਦੋਂ ਆਪਾਂ ਇਸ ਦੇ ਅੰਦਰ ਬੈਠੇ ਹੁੰਦੇ ਆ। Inside rear view mirror IRVM auto dimming ਆ ਇਸ ਕਾਰ ਦਾ। ਇਹ ਕਾਰ ਆਟੋਮੈਟਿਕ ਟਰਾਂਸਮਿਸ਼ਨ ਦੇ ਨਾਲ ਆਉਂਦੀ ਆ। ਦੋ ਪੈਡਲ ਹਨ ਇਸ ਕਾਰ ਵਿੱਚ। ਇਹ 5 ਸੀਟ ਦੇ ਨਾਲ ਇਹ ਕਾਰ ਆਉਂਦੀ ਹੈ। ਇਸ ਦੀ ਸੀਟ ਕਪੈਸਿਟੀ 5 ਸੀਟ ਕਪੈਸਿਟੀ ਹੈ ਇਸ ਕਾਰ ਦੀ। ਕਾਫੀ ਵਧੀਆ ਲਗਜ਼ਰੀ ਤੇ ਕਾਫੀ ਸਪੇਸ ਮਿਲ ਜਾਂਦੀ ਹੈ ਇਸ ਕਾਰ ਦੇ ਵਿੱਚ। ਹੁਣ ਆਪਾਂ ਕਾਰ ਦੇ ਅੰਦਰ ਬੈਠ ਰਹੇ ਹਾਂ। ਦੇਖੋ ਜੀ, ਕਿੰਨਾ ਵਧੀਆ ਸਟੀਅਰਿੰਗ ਆ ਤੇ ਸੈਂਟਰ ਦੇ ਵਿੱਚ ਆਪਾਂ ਨੂੰ MG ਦਾ ਲੋਗੋ ਆ ਜਾਂਦਾ, ਜੋ ਕਿ ਬਹੁਤ ਹੀ ਜ਼ਬਰਦਸਤ ਤੇ ਘੈਂਟ ਲੱਗਦਾ। ਇਸ ਕਾਰ ਦੇ ਇੰਸਟਰੂਮੈਂਟ ਕਲਸਟਰ ਦੀ ਗੱਲ ਕਰੀਏ, ਫੁੱਲੀ ਡਿਜੀਟਲ 22.3 cm 8.8 inch LCD cluster ਮਿਲ ਜਾਂਦਾ, ਜਿਸ ਦੇ ਵਿੱਚ ਕਾਫੀ ਫੀਚਰ ਆ ਜਾਂਦੇ ਹਨ। ਇਹ ਕਾਰ ਬਹੁਤ ਵਧੀਆ ਡਿਜ਼ਾਈਨ ਕੀਤੀ ਗਈ ਹੈ। ਇੱਥੇ ਆਪਾਂ ਦੇਖੋ, ਬੋਤਲ ਹੋਲਡਰ ਆ ਗਏ, ਕੱਪ ਹੋਲਡਰ ਆ ਗਏ। ਕਾਫੀ ਵਧੀਆ ਇਸ ਕਾਰ ਦਾ ਦੇਖੋ ਡੈਸ਼ਬੋਰਡ ਆ। ਕਾਫੀ ਵਧੀਆ, ਅੰਦਰੋਂ ਬਹੁਤ ਵਧੀਆ ਫੀਲ ਕਰਾਉਂਦਾ। ਦੇਖੋ ਕਿੰਨਾ ਜ਼ਬਰਦਸਤ ਆ।
ਇਸ ਕਾਰ ਦੀ ਟੱਚ ਡਿਸਪਲੇ ਦੀ ਗੱਲ ਕਰੀਏ, ਕਾਫੀ ਵੱਡੀ ਤੇ ਵਧੀਆ ਹੈ। 39.6 cm, 15.6 inch ਇਸ ਕਾਰ ਦੀ ਡਿਸਪਲੇ। ਇਸ ਕਾਰ ਦੀ ਗ੍ਰੈਂਡ ਵਿਊ ਟੱਚ ਡਿਸਪਲੇ ਹੈ। USB, FM, Bluetooth, music, calling ਵਰਗੇ ਫੀਚਰ ਆ ਜਾਂਦੇ ਨੇ ਇਸ ਕਾਰ ਦੇ ਵਿੱਚ। Wireless Android Auto, Apple CarPlay, 9 speaker audio system ਆ ਜਾਂਦਾ। ਚਾਰ ਸਪੀਕਰ ਨੇ, ਚਾਰ ਟਵੀਟਰ, ਇੱਕ ਇੱਕ ਸਬ ਵੂਫਰ ਆ ਇਸ ਕਾਰ ਦੇ ਵਿੱਚ। iSmart 18+ connect car features ਆ ਜਾਂਦੇ ਹਨ ਇਸ ਕਾਰ ਦੇ ਵਿੱਚ। 360 ਡਿਗਰੀ ਵਿਊ ਕੈਮਰਾ ਇਸ ਕਾਰ ਦੇ ਵਿੱਚ ਆ ਜਾਂਦਾ ਜੀ। ਜੋ ਇਸ ਕਾਰ ਦੇ ਏਸੀ ਕੰਟਰੋਲ ਹਨ, ਆ ਦੇਖੋ ਜੀ, ਕਿੰਨੇ ਵਧੀਆ ਆਟੋਮੈਟਿਕ ਇਸ ਦੇ ਏਸੀ ਕੰਟਰੋਲ ਹਨ। ਆ ਇੱਥੇ ਆ ਗਿਆ ਜੀ ਆਪਣਾ ਫਰੰਟ ਕੰਸੋਲ ਆ ਗਿਆ ਇਸ ਕਾਰ ਦਾ, ਜੋ ਕਿ ਸੋ ਰੋਲਰ ਸ਼ਟਰ ਨੇ ਇਸ ਕਾਰ ਦੇ। ਕਾਫੀ ਵਧੀਆ ਤੇ ਕਾਫੀ ਲਗਜ਼ਰੀ ਫੀਲ ਹੁੰਦਾ। ਦੇਖੋ ਕਿੰਨਾ ਜ਼ਬਰਦਸਤ ਹੈ ਜੀ। ਕਾਫੀ ਵਧੀਆ ਆਪਾਂ ਕੱਪ ਹੋਲਡਰ ਨੇ ਇਸ ਵਿੱਚ ਤੇ ਆਪਾਂ ਕਾਫੀ ਸਮਾਨ ਰੱਖ ਸਕਦੇ ਹਾਂ। ਵਾਇਰਲੈਸ ਸਮਾਰਟਫੋਨ ਚਾਰਜਰ ਹੈਗਾ ਤੇ ਇੱਥੇ ਆਰਮ ਰੈਸਟ ਆ ਗਿਆ ਫਰੰਟ ਤੇ। ਆਪਾਂ ਨੂੰ ਵਧੀਆ ਸਟੋਰੇਜ ਦੇ ਨਾਲ, ਕਾਫੀ ਵਧੀਆ ਇਹਦੇ ਵਿੱਚ ਸਟੋਰੇਜ ਮਿਲ ਜਾਂਦੀ ਹੈ ਇਸ ਆਰਮ ਰੈਸਟ ਦੇ ਵਿੱਚ। ਤੇ ਇਹ ਵੀ ਆਪਾਂ ਨੂੰ ਬਲੈਕ ਕਲਰ ਦੇ ਵਿੱਚ ਇਸਦਾ ਮਿਲ ਜਾਂਦਾ। ਇਸ ਵਿੱਚ ਕਾਫੀ ਸਟੋਰੇਜ ਤੇ ਚਾਰਜਰ ਸੌਕਟ ਮਿਲ ਜਾਂਦਾ ਆਪਾਂ ਨੂੰ। ਜਿਹੜਾ ਇਹਦਾ ਆਪਾਂ ਨੂੰ ਆਰਮ ਰੈਸਟ ਸਟੋਰੇਜ ਆ, ਕਾਫੀ ਵਧੀਆ ਮਿਲ ਜਾਂਦੀ ਹੈ ਇਸ ਵਿੱਚ ਆਪਾਂ ਨੂੰ ਤੇ ਇੱਕ ਚਾਰਜ ਸੌਕਟ ਮਿਲ ਜਾਂਦਾ ਤੇ ਕਾਫੀ ਵਧੀਆ ਆਰਮ ਰੈਸਟ ਸਟੋਰੇਜ ਹੈ ਇਸ ਕਾਰ ਦੀ। ਇਸ ਕਾਰ ਵਿੱਚ multi colour LED ambient lights with 256 colours ਮਿਲ ਜਾਂਦੇ ਨੇ। ਇਸ ਕਾਰ ਦਾ ਇੰਟੀਰੀਅਰ ਕੈਨਾਈਟ ਬਲੈਕ ਇੰਟੀਰੀਅਰ ਅਤੇ royal touch gold interior highlights and wooden finish highlights luxury interior ਹੈ ਇਸ ਕਾਰ ਦਾ। ਜੇ ਆਪਾਂ ਇਸ ਕਾਰ ਦੀ ਸੇਫਟੀ ਦੀ ਗੱਲ ਕਰੀਏ ਤਾਂ ਇਸ ਕਾਰ ਵਿੱਚ 6 ਏਅਰ ਬੈਗ ਆਉਂਦੇ ਹਨ। ਸੇਫਟੀ ਵਿੱਚ ਵੀ ਇਹ ਕਾਰ ਕਾਫੀ ਵਧੀਆ ਕਾਰ ਹੈ। ਫਰੰਟ ਸ਼ੀਸ਼ੇ ਵਿੱਚ ਵੀ ਕਾਫੀ ਸਾਫ਼ ਤੇ ਵਧੀਆ ਦਿਖਾਈ ਦਿੰਦਾ ਹੈ। LED front reading lamps, sun visor with vanity mirror and light। ਜੋ ਇਸ ਕਾਰ ਦਾ ਗਲਾਸ ਰੂਫ ਆ, ਇਹ ਕਾਫੀ ਵਧੀਆ ਤੇ ਕਾਫੀ ਸ਼ਾਨਦਾਰ ਆ, ਜੋ ਕਿ ਇਸ ਕਾਰ ਦੀ ਲੁੱਕ ਨੂੰ ਬਹੁਤ ਜ਼ਿਆਦਾ ਤੇ ਬਹੁਤ ਵਧੀਆ ਲਗਜ਼ਰੀ ਬਣਾ ਦਿੰਦਾ ਤੇ ਕਾਫੀ ਕੰਫਰਟੇਬਲ ਤੇ ਕਾਫੀ ਸਪੇਸ ਵਾਲੀ ਇਹ ਕਾਰ ਆ। ਇਸ ਕਾਰ ਦੇ ਵਿੱਚ 5 ਸੀਟ ਕਪੈਸਿਟੀ ਆ, ਜੋ ਕਿ ਕਾਫੀ ਵਧੀਆ ਸਪੇਸ ਮਿਲ ਜਾਂਦੀ ਹੈ ਇਸ ਕਾਰ ਦੇ ਵਿੱਚ। ਕਾਫੀ ਵਧੀਆ ਇਸ ਦੀਆਂ ਸੀਟਾਂ ਹਨ। ਇਸ ਕਾਰ ਦੀਆਂ ਜੋ ਸੀਟਾਂ ਨੇ, ਉਹ ਐਰੋ ਲੌਂਜ ਸੀਟਾਂ ਨੇ, ਜੋ ਕਿ ਬਹੁਤ ਵਧੀਆ ਤੇ ਕੰਫਰਟੇਬਲ ਸੀਟਾਂ ਨੇ। ਕਾਫੀ ਵਧੀਆ ਆਪਾਂ ਨੂੰ ਡਰਾਈਵ ਕਰਨ 'ਚ, ਸਫ਼ਰ ਕਰਨ ਦੇ ਵਿੱਚ ਵਧੀਆ ਫੀਲ ਹੁੰਦਾ ਹੈ। ਇਹ ਇਸ ਕਾਰ ਦਾ ਗਲਵ ਬਾਕਸ ਹੈ, ਜੋ ਕਿ ਕਾਫੀ ਸਪੇਸ ਵਾਲਾ ਗਲਵ ਬਾਕਸ ਹੈ। ਇਸ ਕਾਰ ਵਿੱਚ dual horn, cruise control, child lock, iSmart connected car key features, steering mount audio control, USB charge front ਤੇ ਦੋ ਆ ਜਾਂਦੇ ਨੇ, type A and type C। ਆਪਾਂ ਨੂੰ 12 ਵੋਲਟ ਪਾਵਰ ਦਾ ਸੌਕਟ ਆ ਜਾਂਦਾ। ਲੈਦਰ ਵਿੱਚ ਆਪਾਂ ਨੂੰ dashboard, driver arm rest, door ਟ੍ਰਿਮਸ, ਸਟੀਅਰਿੰਗ ਵੀਲ ਆਪਾਂ ਨੂੰ ਲੈਦਰ ਦੇ ਵਿੱਚ ਮਿਲ ਜਾਂਦਾ। ਇਸ ਕਾਰ MG Windsor EV ਕਾਰ ਦੀ ਲੰਬੇ ਸਮੇਂ ਤੱਕ ਚੱਲਣ ਵਾਲੀ ਭਰੋਸੇਮੰਦ ਬੈਟਰੀ ਆ। ਇਸ ਦੇ ਚਾਰੇ ਮੋਡ ਡਰਾਈਵਿੰਗ ਮੋਡ ਹਨ, Eco Plus, Eco, Normal, Sports। ਇਹ ਕਾਫੀ ਵਧੀਆ ਡਰਾਈਵ ਕਰਨ ਦੇ ਵਿੱਚ ਕਾਫੀ ਵਧੀਆ ਨਜ਼ਾਰਾ ਆਉਂਦਾ, ਕਾਫੀ ਵਧੀਆ ਫੀਲ ਕਰਾਉਂਦੀ ਹੈ ਡਰਾਈਵ ਕਰਾਉਣ ਦੇ ਵਿੱਚ। ਕਾਫੀ ਵਧੀਆ ਕਾਰ ਹੈ ਇਹ। ਇਸ ਕਾਰ ਵਿੱਚ smart entry system, smart start system ਵਰਗੇ ਫੀਚਰ ਇਸ ਕਾਰ ਵਿੱਚ ਮਿਲ ਜਾਂਦੇ ਹਨ। ਇਸ ਕਾਰ ਦਾ ਸਟੀਅਰਿੰਗ ਕਾਫੀ ਲਗਜ਼ਰੀ ਹੈ। ਇੱਧਰ ਆਪਾਂ ਨੂੰ ਗੇਅਰ ਮਿਲ ਜਾਂਦੇ ਆ ਤੇ ਇੱਧਰ ਲਾਈਟਸ ਵਗੈਰਾ ਦੇ ਐਡਜਸਟਮੈਂਟ ਮਿਲ ਜਾਂਦੇ ਆ ਤੇ ਕਾਫੀ ਵਧੀਆ ਇਸ ਸਟੀਅਰਿੰਗ ਦੇ ਉੱਤੇ ਆਪਾਂ ਨੂੰ ਮਾਊਂਟ ਮਿਲ ਜਾਂਦੇ ਨੇ। ਇਸ ਕਾਰ ਦੇ ਸਟੀਅਰਿੰਗ ਦੀ ਆਪਾਂ ਐਡਜਸਟਮੈਂਟ ਕਰ ਸਕਦੇ ਹਾਂ, tilt and telescopic steering wheel, ਤੇ ਕਾਫੀ ਲਗਜ਼ਰੀ ਕਾਰ ਬਣਾਈ ਗਈ ਆ। ਕਾਫੀ ਵਧੀਆ ਅੰਦਰ ਬਹਿ ਕੇ ਕਾਫੀ ਵਧੀਆ ਫੀਲ ਹੁੰਦਾ, ਕਾਫੀ ਸਪੇਸ ਵੀ ਕਾਫੀ ਮਿਲ ਜਾਂਦੀ ਹੈ ਕਾਰ ਦੇ ਵਿੱਚ ਤੇ ਬੰਦਾ ਡਰਾਈਵ ਕਰਨ ਦੇ ਵਿੱਚ ਜਿੰਨਾ ਮਰਜ਼ੀ ਡਰਾਈਵ ਕਰ ਲੇ, ਬਹੁਤ ਵਧੀਆ ਸੌਖੇ ਤਰੀਕੇ ਨਾਲ ਬੰਦਾ ਡਰਾਈਵ ਕਰਦਾ ਤੇ ਕਾਫੀ ਵਧੀਆ ਦੀ ਡਿਸਪਲੇ ਆ ਜਾਂਦੀਆਂ ਨੇ, ਜੋ ਕਿ ਬੰਦੇ ਨੂੰ ਵਧੀਆ ਨਜ਼ਾਰਾ ਆਉਂਦਾ ਕਾਰ ਚਲਾਉਣ ਦੇ ਵਿੱਚ। ਆਓ ਜੀ, ਹੁਣ ਆਪਾਂ ਤੁਹਾਨੂੰ ਇਸ ਕਾਰ ਦੇ ਬੈਕ ਸੀਟਾਂ ਬਾਰੇ, ਰੀਅਰ ਲੈਗ ਰੂਮ ਬਾਰੇ ਜਾਣਕਾਰੀ ਦਿੰਦੇ ਹਾਂ। ਬਹੁਤ ਹੀ ਵਧੀਆ ਲਗਜ਼ਰੀ ਤੇ ਸਪੇਸ ਵਾਲਾ ਇਸਦਾ ਰੀਅਰ ਲੈਗ ਰੂਮ ਆ। ਬੈਕ ਜੋ ਡੋਰ ਨੇ ਇਸਦੇ ਕਾਫੀ ਵਧੀਆ ਬਣਾਏ ਗਏ ਹਨ, ਕਾਫੀ ਵਧੀਆ ਫਿਨਿਸ਼ਿੰਗ ਦੇ ਨਾਲ ਤੁਸੀਂ ਆਪ ਚੈੱਕ ਕਰ ਸਕਦੇ ਹੋ। ਬਲੈਕ, ਗੋਲਡ ਅਤੇ ਵੁਡਨ ਫਿਨਿਸ਼ਿੰਗ ਦੇ ਨਾਲ ਆਪਾਂ ਨੂੰ ਬੈਕ ਡੋਰ ਦੇ ਉੱਤੇ ਫਿਨਿਸ਼ਿੰਗ ਮਿਲ ਜਾਂਦੀ ਆ। ਜੋ ਇਸ ਕਾਰ ਦੀ ਸਪੇਸ ਹੈ, ਕਾਫੀ ਵਧੀਆ ਸਪੇਸ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਕਿੰਨੀ ਲਗਜ਼ਰੀ ਸੀਟਾਂ ਹਨ, ਬਹੁਤ ਹੀ ਵਧੀਆ ਕੰਫਰਟੇਬਲ ਤੇ ਕਾਫੀ ਲਗਜ਼ਰੀ ਇਸ ਕਾਰ ਦੀਆਂ ਸੀਟਾਂ ਹਨ। ਕਾਫੀ ਸਪੇਸ ਮਿਲ ਜਾਂਦੀ ਆਪਾਂ ਨੂੰ। ਲੈਗ ਰੂਮ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਵਧੀਆ ਇਸ ਕਾਰ ਵਿੱਚ ਲੈਗ ਰੂਮ ਮਿਲ ਜਾਂਦਾ ਤੇ ਕਾਫੀ ਵਧੀਆ ਫੀਲ ਹੁੰਦਾ ਜਦੋਂ ਆਪਾਂ ਸਫ਼ਰ ਕਰਦੇ ਹਾਂ। ਪਿੱਛੇ ਆਪਾਂ ਨੂੰ AC ਵੈਂਟਸ ਮਿਲ ਜਾਂਦਾ ਤੇ ਸੀ ਟਾਈਪ ਚਾਰਜਰ ਮਿਲ ਜਾਂਦਾ ਤੇ ਕਾਫੀ ਵਧੀਆ ਇਸ ਕਾਰ ਦੇ ਵਿੱਚ ਫੀਚਰ ਹਨ। ਤੇ ਇੱਥੋਂ ਤੁਸੀਂ ਗੱਡੀ ਚੈੱਕ ਕਰ ਸਕਦੇ ਹੋ, ਕਿਉਂ ਲਗਜ਼ਰੀ ਫੀਲ ਆਉਂਦਾ। ਦੇਖੋ ਜੀ, ਕਿੰਨੀ ਵਧੀਆ ਲਗਜ਼ਰੀ ਗੱਡੀ ਲੱਗ ਰਹੀ ਆ। ਦੇਖੋ ਜੀ, ਕਿਉਂ ਘੈਂਟ ਆ ਨਾ। ਦੇਖੋ, ਮੈਂ ਕਹਿੰਦਾ ਕਮਾਲ ਕਰਤੀ MG ਨੇ ਵਿੰਡਸਰ ਕਾਰ ਦੇ ਵਿੱਚ ਜੋ ਫੀਚਰ ਦਿੱਤੇ ਨੇ, ਜੋ ਇਸ ਦੀ ਅੰਦਰੋਂ ਡਿਜ਼ਾਈਨ ਕੀਤੀ ਗਈ ਹੈ, ਬਾਹਰੋਂ ਡਿਜ਼ਾਈਨ ਕੀਤੀ ਗਈ ਹੈ, ਕਾਫੀ ਵਧੀਆ ਇਹ ਕਾਰ ਡਿਜ਼ਾਈਨ ਕੀਤੀ ਗਈ ਆ। ਤੇ ਸੈਂਟਰ 'ਚ ਆਪਾਂ ਨੂੰ ਆਰਮ ਰੈਸਟ ਤੇ ਕੱਪ ਹੋਲਡਰ ਮਿਲ ਜਾਂਦਾ ਤੇ ਜੋ ਇਸ ਦੀਆਂ ਸੀਟਾਂ ਨੇ, 135 ਇਸ ਦੀਆਂ ਰਿਕਲਾਈਨ ਸੀਟਾਂ ਨੇ, ਜੋ ਕਿ ਲੰਮੀਆਂ ਪੈ ਜਾਂਦੀਆਂ ਹਨ ਸੀਟਾਂ, ਕਾਫੀ ਵਧੀਆ ਫੀਲ ਆਉਂਦਾ। ਤੇ ਜੋ ਇਸ ਦੀਆਂ ਸੀਟਾਂ ਆਪਾਂ ਜੇ 60-40 ਕਰ ਦਈਏ, ਫੋਲਡਿੰਗ ਕਰ ਦਈਏ, ਤਾਂ ਬਹੁਤ ਵਧੀਆ ਆਪਾਂ ਨੂੰ ਸਪੇਸ ਮਿਲ ਜਾਂਦੀ ਹੈ ਇਸ ਕਾਰ ਦੇ ਵਿੱਚ। ਤੇ ਕਾਫੀ ਵਧੀਆ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਲੈਗ ਰੂਮ, ਹੈਡ ਰੂਮ ਕਾਫੀ ਵਧੀਆ ਤੇ ਕਾਫੀ ਵਧੀਆ ਬੰਦਾ ਕੰਫਰਟੇਬਲ ਬਹਿ ਕੇ ਸਫ਼ਰ ਕਰਦਾ ਤੇ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਹੈਗੀ ਵੀ ਆਪਾਂ ਨੂੰ ਦਿੱਕਤ ਆਊਗੀ ਲੈਗ ਰੂਮ ਦੇ ਵਿੱਚ। ਕਾਫੀ ਵਧੀਆ ਕਾਰ ਦੇ ਵਿੱਚ ਸਪੇਸ ਆ, ਕਾਫੀ ਵਧੀਆ ਬੰਦੇ ਨੂੰ ਬਹਿ ਕੇ ਅੰਦਰ ਫੀਲ ਹੁੰਦਾ।
ਬਿਜ਼ਨਸ ਕਲਾਸ ਬੰਦੇ ਨੂੰ ਫੀਲ ਹੁੰਦਾ ਵੀ ਹਾਂ ਯਾਰ, ਆਪਾਂ ਕਿਸੇ ਬਹੁਤ ਵਧੀਆ ਲਗਜ਼ਰੀ ਕਾਰ ਦੇ ਵਿੱਚ ਬੈਠੇ ਹਾਂ। ਕਾਫੀ ਵਧੀਆ ਉੱਪਰ ਰੂਫ, ਗਲਾਸ ਰੂਫ ਦੇ ਵਿੱਚ ਵੀ ਆਪਾਂ ਨੂੰ ਕਾਫੀ ਵਧੀਆ ਦਿਖਾਈ ਦਿੰਦਾ ਉੱਪਰੋਂ ਅਸਮਾਨੀ ਦ੍ਰਿਸ਼ ਅਤੇ ਕਾਫੀ ਵਧੀਆ ਗੱਡੀ ਬਣਾਈ ਗਈ ਆ। ਕਾਫੀ ਵਧੀਆ ਤੁਸੀਂ ਸਪੇਸ ਦੇ ਸਕਦੇ ਹੋ ਅਤੇ ਕਾਫੀ ਵਧੀਆ ਕਾਰ ਆ MG Windsor ਕਾਰ। ਕਾਫੀ ਵਧੀਆ EV ਕਾਰ ਬਣਾਈ ਗਈ MG ਵੱਲੋਂ। ਇਸ ਕਾਰ ਵਿੱਚ ਬਹੁਤ ਵਧੀਆ ਅਤੇ ਕਾਫੀ ਫੀਚਰ ਹਨ। ਹੁਣ ਆਪਾਂ ਇਸ ਕਾਰ ਦੇ ਬੂਟ ਸਪੇਸ ਦੀ ਗੱਲ ਕਰਦੇ ਹਾਂ, ਜੋ ਕਿ ਬਹੁਤ ਹੀ ਵਧੀਆ ਅਤੇ ਕਾਫੀ ਸਪੇਸ ਨਾਲ ਆਪਾਂ ਨੂੰ ਇਸ ਕਾਰ ਦਾ ਬੂਟ ਸਪੇਸ ਮਿਲ ਜਾਂਦਾ। ਦੇਖੋ, ਪਿੱਛੋਂ ਤੁਸੀਂ ਲੁੱਕ ਚੈੱਕ ਕਰੋ ਗੱਡੀ ਦੀ, ਕਿੰਨੀ ਸੋਹਣੀ ਲੁੱਕ ਆ। ਕਾਫੀ ਵਧੀਆ ਇਸ ਦਾ ਟੇਲ ਗੇਟ ਆ ਅਤੇ ਬਹੁਤ ਸਮੂਥਲੀ ਟੇਲ ਗੇਟ ਓਪਨ ਹੁੰਦਾ ਅਤੇ ਕਾਫੀ ਵਧੀਆ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਨੂੰ ਬਹੁਤ ਹੀ ਵਧੀਆ ਫੀਚਰ ਦਿੱਤੇ ਗਏ ਨੇ ਇਸ ਕਾਰ ਦੇ ਵਿੱਚ। ਇੱਥੋਂ ਚੈੱਕ ਕਰੋ ਗੱਡੀ ਦੀ ਲੁੱਕ ਕਿੰਨੀ ਸੋਹਣੀ ਆ, ਉੱਪਰ ਗਲਾਸ ਦਾ ਕਿੰਨਾ ਵਧੀਆ ਵਿਊ ਆਉਂਦਾ। ਇੱਥੋਂ ਸੀਟਸ ਚੈੱਕ ਕਰ ਸਕਦੇ ਹੋ। ਸਪੇਸ ਦੇਖੋ ਤੁਸੀਂ, ਕਾਰ ਦੀ ਸਪੇਸ ਕਿੰਨੀ ਵਧੀਆ ਅਤੇ ਅੰਦਰੋਂ ਲਗਜ਼ਰੀ ਫੀਲ ਆਉਂਦਾ। ਦੇਖੋ, ਕਾਫੀ ਵਧੀਆ। ਅਤੇ ਇੱਥੇ ਆਪਾਂ ਨੂੰ ਇਸਦੇ ਚਾਰਜਰ ਮਿਲ ਜਾਂਦੇ ਹਨ ਅਤੇ ਬਾਕੀ ਕਾਫੀ ਵਧੀਆ ਆਪਾਂ ਨੂੰ ਸਪੇਸ ਮਿਲ ਜਾਂਦੀ ਆ। ਅਤੇ ਇੱਥੇ ਆਪਾਂ ਨੂੰ ਸਬ ਵੂਫਰ ਵਗੈਰਾ, ਐਂਪਲੀਫਾਇਰ ਵਗੈਰਾ ਦਾ ਸਿਸਟਮ ਆ ਗਿਆ ਅਤੇ ਟੂਲ ਕਿੱਟ ਆਪਾਂ ਰੱਖ ਸਕਦੇ, ਇੱਥੇ ਪੈਂਚਰ ਕਿੱਟ ਰੱਖ ਸਕਦੇ ਹਾਂ ਅਤੇ ਕਾਫੀ ਵਧੀਆ ਆਪਾਂ ਨੂੰ ਇੱਥੇ ਵੀ ਸਪੇਸ ਮਿਲ ਜਾਂਦੀ ਆ। ਅਤੇ ਜੋ ਇਸਦਾ ਬੂਟ ਸਪੇਸ ਆ, 604 ਲੀਟਰ ਦਾ ਬੂਟ ਸਪੇਸ ਆ, ਜੋ ਕਿ ਬਹੁਤ ਵਧੀਆ ਕਾਫੀ ਬੂਟ ਸਪੇਸ ਮਿਲ ਜਾਂਦਾ ਆਪਾਂ ਨੂੰ। ਕਾਫੀ ਆਪਾਂ ਸਮਾਨ ਰੱਖ ਸਕਦੇ। ਜੇ ਆਪਾਂ 60-40 ਦੀਆਂ ਸੀਟਾਂ ਫੋਲਡ ਕਰ ਦਿੰਦੇ ਤਾਂ ਆਪਾਂ ਨੂੰ ਬਹੁਤ ਵਧੀਆ ਬੂਟ ਸਪੇਸ ਮਿਲ ਜਾਂਦਾ ਇਸ ਕਾਰ ਦੇ ਵਿੱਚ। ਆਪਾਂ ਨੂੰ ਪਤਾ ਹੀ ਹੈ, MG company ਹਮੇਸ਼ਾ ਹੀ ਆਪਣੀਆਂ ਕਾਰਾਂ ਬਹੁਤ ਵਧੀਆ ਬਣਾ ਰਹੀ ਹੈ। ਇਹਨਾਂ ਵਿੱਚੋਂ ਵਿੰਡਸਰ ਕਾਰ ਵੀ ਕਾਫੀ ਲਗਜ਼ਰੀ ਕਾਰ ਹੈ। ਕਾਫੀ ਵਧੀਆ ਇਹ ਕਾਰ ਜਿੱਦਣ ਦੀ ਲਾਂਚ ਹੋਈ ਆ, ਬਹੁਤ ਵਧੀਆ ਇਸ ਦਾ ਰਿਸਪੌਂਸ ਆ। ਹਰ ਇੱਕ ਨੂੰ ਪਸੰਦ ਆ ਰਹੀ ਹੈ ਇਹ ਕਾਰ, ਕਿਉਂਕਿ ਬਹੁਤ ਹੀ ਵਧੀਆ ਡਿਜ਼ਾਈਨ ਕੀਤੀ ਗਈ ਇੱਕ ਤਾਂ ਕਾਰ, ਇੱਕ ਇਹ ਆਪਣਾ EV 'ਚ ਆ ਗਈ। ਇਸ ਕਰਕੇ ਅੱਜ ਕੱਲ੍ਹ EV ਕਾਰਾਂ ਦਾ ਕਾਫੀ ਟਰੈਂਡ ਚੱਲ ਰਿਹਾ, ਕਿਉਂਕਿ EV ਆਉਣ ਵਾਲੀਆਂ, ਤੁਹਾਨੂੰ ਪਤਾ ਹੀ ਆ, EV ਕਾਰਾਂ ਦੀ ਜ਼ਮਾਨਾ ਅੱਗੇ ਹੁਣ। ਇਸ ਕਰਕੇ ਆਪਾਂ ਨੂੰ ਵੀ ਸਾਰਿਆਂ ਨੂੰ ਹੁਣ ਹੌਲੀ ਹੌਲੀ EV ਕਾਰਾਂ 'ਤੇ ਹੀ ਸ਼ਿਫਟ ਹੋਣਾ ਪਊਗਾ ਅਤੇ ਇਸ ਕਰਕੇ ਕਾਫੀ ਵਧੀਆ MG ਵੱਲੋਂ ਇਹ ਪ੍ਰੋਡਕਟ ਬਣਾਇਆ ਗਿਆ ਅਤੇ ਕਾਫੀ ਲਗਜ਼ਰੀ ਵੀ ਬਣਾਇਆ ਗਿਆ ਅਤੇ ਕਾਫੀ ਇਸ ਵਿੱਚ ਫੀਚਰ ਹਨ। ਹਰ ਇੱਕ ਨੂੰ ਪਸੰਦ ਆਉਣ ਵਾਲੀ ਵੀ ਕਾਰ ਹੈ MG Windsor EV। ਇਸ ਕਾਰ ਵਿੱਚ ਹੋਰ ਵੀ ਫੀਚਰ ਹਨ, ਜਿਵੇਂ in car remote control using iSmart app, live location sharing tracking, remote car controls, e call and iCall, vehicle status scan, iSmart app for Android and Apple Watch, hill start assist control, hill descent control, all four disc brakes, electric parking brake, auto hold, direct tyre pressure monitoring system, auto headlamps, follow me home headlamps, emergency stop signal, Seat belt reminder all seats, smart connectivity, futuristic exterior, MG App Store powered by Jio, Jio Games, OTT Play, JioSaavn, JioSaavn app for music and podcasts। ਇਸ ਕਾਰ ਦੀਆਂ all seats black colour leather seats ਹਨ। Front and rear height adjustable headrest ਹਨ ਇਸ ਕਾਰ ਵਿੱਚ। ਇਸ ਕਾਰ ਵਿੱਚ ਹੋਰ ਵੀ ਫੰਕਸ਼ਨ ਹਨ: Chrome finish on window belt line, turn indicator on outside rear view mirror, illuminated front MG logo, PM 2.5 filter, LED rear reading lights, LED luggage lamp, multi level recline rear seat, cruise control, power folding ORVM with auto fold, all four door power window, all door window one touch auto down, all door window one touch auto up with anti pinch। ਇਸ ਕਾਰ ਵਿੱਚ ਬਹੁਤ ਸਾਰੇ ਫੀਚਰ ਹਨ। ਬਹੁਤ ਹੀ ਵਧੀਆ ਫੀਚਰ ਨਾਲ ਇਹ ਕਾਰ ਬਣਾਈ ਗਈ ਹੈ। ਬਹੁਤ ਵਧੀਆ ਡਿਜ਼ਾਈਨ ਕੀਤੀ ਗਈ ਹੈ। ਕਾਫੀ ਲਗਜ਼ਰੀ ਕਾਰ ਹੈ। ਹਾਂਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੇ ਤੁਸੀਂ ਵੀ ਵਿੰਡਸਰ ਕਾਰ ਲੈਣਾ ਚਾਹੁੰਦੇ ਹੋ ਤਾਂ MG ਦੇ ਸ਼ੋਰੂਮ ਜ਼ਰੂਰ ਵਿਜ਼ਿਟ ਕਰੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।